ਅੱਜ ਦੀ ਪ੍ਰੈਸ ਕਾਨਫਰੰਸ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਪ੍ਰੈਸ ਕਲੱਬ ਜਲੰਧਰ ਵਿਖੇ ਜਿਹੜੀ ਕੀਤੀ ਗਈ ਹੈ, ਇਸ ਦੇ ਵਿੱਚ ਸਾਡਾ ਮੇਨ ਇਸ਼ੂ ਜਿਹੜਾ ਉਹ ਸਾਡਾ ਗੰਨੇ ਦੇ ਬਕਾਏ ਨੂੰ ਲੈ ਕੇ ਹੈ, ਜਿਹੜਾ ਗੰਨੇ ਦਾ ਬਕਾਇਆ ਲਗਭਗ ਫਗਵਾੜਾ ਮਿੱਲ ਵੱਲ 50 ਕਰੋੜ ਖੜਾ ਹੈ ਔਰ ਜਿਹਦੇ ਵਿੱਚ ਲਗਭਗ 27 ਕਰੋੜ ਜਿਹੜਾ ਉਹ ਪਿਛਲਾ ਸਾਡਾ 4-5 ਸਾਲ ਦਾ ਬਕਾਇਆ ਖੜਾ ਹੈ। ਔਰ ਉਹ ਬਾਰ-ਬਾਰ ਸਰਕਾਰ ਨੂੰ ਕਹਿਣ ਤੇ, ਕਿਉਂਕਿ ਜਦੋਂ ਅਸੀਂ 23 ਦੇ ਵਿੱਚ ਮਿੱਲ ਚਲਾਈ ਸੀ, ਉਦੋਂ ਮਿੱਲ ਦੇ ਵਿੱਚ ਚਲਾਉਣ ਦੇ ਸਮੇਂ ਸਰਕਾਰ ਦੇ ਵੱਲੋਂ ਖੇਤੀਬਾੜੀ ਮੰਤਰੀ ਖੁੰਡੀਆਂ ਸਾਹਿਬ ਉਹ ਵਿੱਚ ਮੌਜੂਦ ਰਹੇ। ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਇਹ ਜਿਹੜਾ ਨਵੇਂ ਓਨਰ ਆਏ ਨੇ, ਇਹ ਪੇਮੈਂਟ ਦੇਣਗੇ। ਸਾਨੂੰ ਲਿਖਤੀ 'ਚ ਲੈ ਕੇ ਦਿੱਤਾ ਸੀ ਵੀ ਇਹ ਪਹਿਲੇ ਜਿੰਨੇ ਓਨਰ ਸੀਗੇ, ਉਹਨਾਂ ਦੀ ਪ੍ਰਾਪਰਟੀ ਇਹਨਾਂ ਨੇ ਲਿਖਵਾ ਲਈ ਹੋਈ ਹੈ, ਇਹ ਉਹਨੂੰ ਸੇਲ ਕਰਕੇ ਤੁਹਾਡੇ ਪੈਸੇ 30 ਅਪ੍ਰੈਲ ਤੱਕ ਪਾ ਦੇਣਗੇ, ਜਿਨ੍ਹਾਂ ਨੇ ਹੁਣ ਤੱਕ ਸਾਡੇ ਉਹ ਬਕਾਇਆ ਪਿਛਲਾ ਨਹੀਂ ਪਾਇਆ। ਉਲਟਾ ਕਰੰਟ ਸੀਜ਼ਨ ਦਾ ਇਸ ਰਾਣਾ ਗਰੁੱਪ ਨੇ ਕਰੰਟ ਸੀਜ਼ਨ ਦਾ ਸਾਡਾ 21-22 ਕਰੋੜ ਰੁਪਈਆ ਲਗਭਗ ਉਹ ਹੁਣ ਵੀ ਰੋਕਿਆ ਹੋਇਆ, ਉਹ ਨਹੀਂ ਹਾਲੇ ਤੱਕ ਪਾ ਰਹੇ। ਸੋ ਇਸ ਕਰਕੇ ਅਸੀਂ ਖੁੰਡੀਆਂ ਸਾਹਿਬ ਨੂੰ ਵੀ ਮਿਲੇ, ਸੀਐਮ ਸਾਹਿਬ ਨੂੰ ਵੀ ਗੱਲ ਰੱਖੀ ਔਰ ਖੁੰਡੀਆਂ ਸਾਹਿਬ ਨੂੰ ਵੀ ਮਿਲੇ। ਸਰਕਾਰ ਵੀ ਇਹਦੇ ਤੇ ਅੱਖਾਂ ਮੀਟ ਕੇ ਬੈਠੀ ਹੈ। ਸਰਕਾਰ ਨੇ ਵਾਅਦਾ ਕਰਕੇ ਵਾਅਦੇ ਤੋਂ ਮੁੱਕਰੀ ਹੈ, ਕਿਉਂਕਿ ਸਰਕਾਰ ਨੇ ਕਿਹਾ ਸੀ ਵੀ 30 ਤਰੀਕ ਤੱਕ, 30 ਅਪ੍ਰੈਲ 2024 ਤੱਕ ਤੁਹਾਡਾ ਸਾਰਾ ਬਕਾਇਆ ਜਿਹੜਾ ਉਹ ਤੁਹਾਨੂੰ ਕਲੀਅਰ ਕਰਾਵਾਂਗੇ, ਨਹੀਂ ਉਹ ਕਰੂਗੇ ਤੇ ਅਸੀਂ ਪਰਚਾ ਦੇਵਾਂਗੇ। ਪਰ ਅੱਜ ਉਸ ਪਰਚੇ ਤੋਂ ਸਰਕਾਰ ਘੁੰਮ ਗਈ, ਨਹੀਂ ਦਿੱਤਾ। ਇਸ ਕਰਕੇ ਅਸੀਂ 22 ਅਗਸਤ ਨੂੰ ਮਾਨਯੋਗ ਡੀਸੀ ਸਾਹਿਬ ਕਪੂਰਥਲਾ ਦੇ ਜਿਹੜਾ ਧਰਨਾ ਹੈ ਉਹ ਅਨਾਉਂਸ ਕੀਤਾ ਹੈ ਅੱਜ ਕਿ ਉੱਥੇ ਧਰਨਾ ਦੇਵਾਂਗੇ।
ਤੇ ਹਰੇਕ ਸਾਲ, ਪਿਛਲੇ ਸਾਲ ਪ੍ਰੋਟੈਸਟ ਕੀਤਾ ਜਾਂਦਾ, ਸਰਕਾਰ ਆਸ਼ਵਾਸਨ ਦੇ ਕੇ ਕੁਝ ਸਮਾਂ ਦਾ ਪ੍ਰੋਟੈਸਟ ਕਰ ਸਕਦੇ ਹੋ। ਤੁਹਾਨੂੰ ਲੱਗਦਾ ਸਰਕਾਰ ਦੀ ਮਨਸ਼ਾ ਕੀ ਹੈਗੀ? ਕਿਉਂਕਿ ਕਾਫੀ ਬਕਾਇਆ ਖੜਾ, ਪਿਛਲੇ ਕਿਤੇ ਬਕਾਇਆ ਬਣੀ ਜਾਂਦਾ ਜੀ, ਅੱਗੇ ਅਗਲੀ ਵੀ ਤੁਸੀਂ ਦੱਸਿਆ ਕਿ ਅਗਲਾ ਵੀ ਬਕਾਇਆ ਖੜਾ ਹੋ ਗਿਆ ਜੀ।
ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਵੀ ਜਿਹੜੀ ਸਰਕਾਰ ਨੇ ਵਾਅਦਾ ਕਰਕੇ ਮਿਲ ਚਲਵਾਈ ਵੀ ਤੁਹਾਡਾ 30 ਅਪ੍ਰੈਲ ਤੱਕ, 2024 ਦੇ 30 ਅਪ੍ਰੈਲ ਤੱਕ ਤੁਹਾਡਾ ਜਿਹੜਾ ਪਿਛਲਾ ਬਕਾਇਆ ਉਹ ਕਲੀਅਰ ਕਰਾ ਦੇਵਾਂਗੇ। ਹੁਣ ਸਰਕਾਰ ਦੇ ਕੋਲ ਅਸੀਂ ਬਾਰ-ਬਾਰ ਜਾਣ ਤੇ ਵੀ ਇੱਕ ਮੀਟਿੰਗ ਬੁਲਾਉਣ ਨੂੰ ਤਿਆਰ ਨਹੀਂ। ਫਿਰ ਇਹ ਕਿੰਨੀ ਕੁ ਕਿਸਾਨ ਹਿਤੈਸ਼ੀ ਹੋ ਸਕਦੀ ਹੈ ਸਰਕਾਰ? ਸੀਐਮ ਸਾਹਿਬ ਦੇ ਅੱਗੇ ਵੀ ਇਹ ਗੱਲ ਰੱਖੀ ਗਈ। ਜਿਸ ਦਿਨ ਸ਼ੁਭਕਰਨ ਨੂੰ 1 ਕਰੋੜ ਦਾ ਚੈੱਕ ਦਿੱਤਾ ਹੈ, ਉਸ ਦਿਨ ਮੈਂ ਬਕਾਇਦਾ ਫਗਵਾੜਾ ਮਿਲ ਦੀ ਗੱਲ ਰੱਖੀ ਸੀਐਮ ਸਾਹਿਬ ਦੇ ਅੱਗੇ, ਤੇ ਸੀਐਮ ਸਾਹਿਬ ਨੇ ਹੱਸ ਕੇ ਕਹਿ ਦਿੱਤਾ ਕਿ ਰਾਣਾ ਜੀ ਨੂੰ ਤਾਂ ਕਹਿ ਦਿਆਂ ਕਰੋ ਕਿ ਬੜੇ ਪੈਸੇ ਆ, ਉਹ ਤੁਹਾਨੂੰ ਦੇ ਦੇਣਗੇ, ਪਰ ਹਾਲੇ ਤੱਕ ਪੈਸਾ ਕੋਈ ਨਹੀਂ ਆਇਆ। ਇਹਦਾ ਮਤਲਬ ਕਿੰਨੀ ਕੁ ਸੰਜੀਦਗੀ ਨਾਲ ਸਰਕਾਰ ਕਿਸਾਨਾਂ ਦੇ ਪੱਖ 'ਚ ਹੈ, ਕਿੰਨੀ ਕੁ ਸੀਰੀਅਸ ਹੈ ਕਿਸਾਨਾਂ ਲਈ, ਨਜ਼ਰ ਆ ਰਿਹਾ ਹੈ ਵੀ ਸਾਡੇ ਵਾਰ-ਵਾਰ ਮੰਗ ਪੱਤਰ ਦੇਣ ਤੇ ਵੀ ਇਹ ਸਰਕਾਰ ਸਾਡਾ ਪਿਛਲਾ ਬਕਾਇਆ ਦਵਾਉਣ ਨੂੰ ਤਿਆਰ ਨਹੀਂ, ਜਿਹੜਾ ਕਿ 4-5 ਸਾਲ ਪੁਰਾਣਾ ਬਕਾਇਆ ਖੜਾ ਹੈ, ਤੇ ਇਹ ਸਰਕਾਰ ਸਾਨੂੰ ਉਹ ਦਵਾਉਣ ਨੂੰ ਤਿਆਰ ਨਹੀਂ।
ਤੇ ਸੰਜੀਦਗੀ ਦੀ ਤੁਸੀਂ ਗੱਲ ਕੀਤੀ, ਸਰਕਾਰ, ਸੀਐਮ ਸਾਹਿਬ ਇੱਕ ਪਾਸੇ ਤਾਂ ਕਹਿੰਦੇ ਕਿਤੇ ਵੀ ਬਕਾਇਆ, ਕਿਤੇ ਵੀ ਜਿਹੜਾ ਕੋਈ ਕਿਸੇ ਦੇ ਨੁਕਸਾਨ ਨਹੀਂ ਹੋਣ ਦਿੱਤਾ, ਪਰ ਆਹ ਤਰੀਕੇ ਨਾਲ ਰਵੱਈਆ ਕਿ ਇੱਕ ਪਾਸੇ ਪਤਾ ਕਿ ਸਾਡਾ ਬਕਾਇਆ ਖੜਾ ਹੈਗਾ ਤੇ ਉਸ ਤੋਂ ਬਾਅਦ ਕੋਈ ਕਾਰਵਾਈ ਨਾ ਸਖਤੀ ਕਰਨ ਨਾਲ ਇੱਕ ਹੱਸਵੇਂ ਤਰੀਕੇ ਨਾਲ ਗੱਲ ਕਹਿ ਰਹੇ ਨੇ ਕਿ ਹਾਂ ਵੀ ਕੋਈ ਨਹੀਂ, ਦਵਾ ਦਾਂਗੇ ਜੀ ਆਪਾਂ। ਕਿਵੇਂ ਸਮਝਦੇ ਤੁਸੀਂ?
ਦੇਖੋ, ਸਾਡੇ ਸੀਐਮ ਸਾਹਿਬ ਦੀ ਤਾਂ ਮੈਂ ਗੱਲ ਕਰਾਂ ਤਾਂ ਅੱਜ ਵੀ ਸੀਐਮ ਸਾਹਿਬ ਦੀ ਜਿਹੜੀ ਮਰਿਆਦਾ ਕੁਰਸੀ ਹੈ, ਉਹਨੂੰ ਅੱਜ ਵੀ ਰੰਗਮੰਚ ਦੀ ਸਟੇਜ ਹੀ ਸਮਝ ਕੇ ਬੈਠੇ ਆ ਵੀ ਉਹ ਜੋ ਚੁਟਕਲੇ ਸਟੇਜਾਂ ਤੋਂ ਸੁਣਾਇਆ ਕਰਦੇ ਸੀ, ਲੋਕ ਹੱਸ ਖੇਡ ਕੇ ਘਰ ਚਲੇ ਜਾਇਆ ਕਰਦੇ ਸੀ। ਅੱਜ ਵੀ ਐਵੇਂ ਹੀ ਸਮਝਦੇ ਆ ਵੀ ਸਰਕਾਰ ਵੀ ਐਵੇਂ ਹੀ ਚੱਲ ਜਾਣੀ 5 ਸਾਲ, ਪਰ ਨਹੀਂ, ਲੋਕ ਯਾਦ ਰੱਖਿਆ ਕਰਦੇ ਆ। ਮੈਂ ਦੱਸਣਾ ਚਾਹੁੰਦਾ ਮੌਕੇ ਦੀ ਸਰਕਾਰ ਨੂੰ, ਐਸ ਇਲੈਕਸ਼ਨ ਚ ਐਮਪੀ ਵਾਲੀ ਚ ਹਸ਼ਰ ਦੇਖ ਲਓ ਤੇ ਆਉਣ ਵਾਲੇ ਸਮੇਂ ਤੁਹਾਡਾ ਇਦੋਂ ਵੀ ਮਾੜਾ ਹਸ਼ਰ ਹੋਏਗਾ ਜੇ ਤੁਸੀਂ ਲੋਕਾਂ ਦੇ ਗੱਲ ਨਾ ਬਾਂਹ ਫੜੀ, ਖਾਸ ਕਰ ਕਿਸਾਨਾਂ ਦੀ ਬਾਂਹ ਨਾ ਫੜੀ। ਕਿਸਾਨਾਂ ਨੂੰ ਤੁਸੀਂ ਇੰਨਾ ਮਸ਼ਕਰੇ ਕਰਦੇ ਰਹੇ ਤੇ ਉਹਨਾਂ ਦੇ ਪੈਸੇ ਵੀ ਨਾ ਦਵਾਏ, ਫਿਰ ਆਉਣ ਵਾਲਾ ਸਮਾਂ ਜਿਹੜਾ ਤੁਹਾਨੂੰ ਕਿਸਾਨ ਦੱਸਣਗੇ।
22 ਤਰੀਕ ਪ੍ਰੋਟੈਸਟ ਕਰਨਾ, ਉਹ ਇੱਕ ਦਿਨ ਦਾ ਹੋਏਗਾ, ਉਸ ਤੋਂ ਬਾਅਦ ਅੱਗੇ ਕੀ ਰਣਨੀਤੀ ਰਹੇਗੀ?
ਦੇਖੋ, ਅਸੀਂ ਉੱਥੇ ਮੌਕੇ ਤੇ ਰਣਨੀਤੀ ਤੈਅ ਕਰਾਂਗੇ। ਹਾਲ ਦੀ ਘੜੀ ਅਸੀਂ ਇਹ ਆਖਿਆ ਹੈ, ਸਾਡੇ ਸਕੱਤਰ ਸਾਹਿਬ ਨੇ ਵੀ ਇਹ ਗੱਲ ਆਖੀ ਹੈ ਕਿ ਜਿੰਨਾ ਚਿਰ ਇਹਦਾ ਫੈਸਲਾ ਨਹੀਂ ਹੋ ਜਾਂਦਾ ਬਕਾਏ ਦਾ, ਓਨਾ ਚਿਰ ਸਾਡਾ ਅੰਦੋਲਨ ਜਾਰੀ ਰਹੇਗਾ।
22 ਤਰੀਕ ਨੂੰ ਇੱਕ ਦਿਨ ਦਾ ਪ੍ਰੋਟੈਸਟ ਹੈ ਜੀ ਕਿ
ਨਹੀਂ, ਹਜੇ ਅਣਮਿੱਥੇ ਸਮੇਂ ਲਈ ਹੈ। ਜੇਕਰ ਉੱਥੇ ਜਾ ਕੇ ਕੋਈ ਸਰਕਾਰ ਵੱਲੋਂ ਕੋਈ ਫੈਸਲਾ ਆਉਂਦਾ ਹੈ, ਉਹ ਬੈਠ ਕੇ ਸਹਿਮਤੀ ਬਣਦੀ ਹੈ, ਫਿਰ ਉਹ ਅੱਗੇ ਦੇਖਿਆ ਜਾਏਗਾ, ਪਰ ਹਜੇ ਅਣਮਿੱਥੇ ਸਮੇਂ ਲਈ।
ਠੀਕ।